ਹਜ਼ਾਰ ਰੁਪਇਆ ਤਾਂ ਉਹਦੀ ਤਨਖਾਹ ਐਟਲੀਸਟ ਹੋਣੀ ਚਾਹੀਦੀ ਹੈ। ਤੁਸੀਂ ਡੀਸੀ ਰੇਟ ਤੋਂ ਘੱਟ ਕਿਵੇਂ ਕਰ ਰਹੇ ਹੋ ਵੈਸੇ ਕੰਮ?
ਉਹੀ ਗੱਲ ਹੈ ਸਰ, ਡੀਸੀ ਰੇਟ ਤਾਂ ਹੋਣਾ ਚਾਹੀਦਾ।
ਤੁਸੀਂ ਪੱਕੇ ਮੁਲਾਜ਼ਮ ਹੋ?
ਕੱਚੇ ਹੈ ਜੀ ਸਰ।
ਪਰ ਫਿਰ ਵੀ ਡੀਸੀ ਰੇਟ ਤੋਂ ਘੱਟ ਕੇ ਨਹੀਂ।
ਸਰ, ਹਲੇ ਵੀ ਦੋ ਸੌ ਤੋਂ ਵੱਧ ਪੋਸਟਾਂ ਖਾਲੀ ਹੈ।
ਕੱਚਾ ਕਿਹਨੇ ਰੱਖਿਆ ਤੁਹਾਨੂੰ? ਅਹ ਸਿੱਧਾ ਡਿਪਾਰਟਮੈਂਟ ਨਹੀਂ?
ਹਾਂਜੀ, ਡਿਪਾਰਟਮੈਂਟ।
ਉਹ ਤਾਂ ਬੜੇ ਸਾਲ ਹੋ ਗਏ ਨੂੰ, ਅੱਠ ਦਸ
ਸਰ, ਦਸ ਸਾਲ ਤਾਂ ਮੈਨੂੰ ਹੋ ਗਏ ਜੀ।
ਸਰ, ਇਹ ਤਾਂ ਦੋ ਹਜ਼ਾਰ ਚੌਦਾਂ ਸਰ, ਮੈਂ ਦੱਸਦੀ sir, this hospital was two hundred bedded. M C H ਬਣਿਆ ਸੀ ਦੋ ਹਜ਼ਾਰ ਚੌਦਾਂ ਦਸੰਬਰ ਚ ਇਨੋਗਰੇਟ ਹੋਇਆ ਸਰ। ਉਦੋਂ ਨਾ ਦੋ ਸੌ ਤੋਂ ਤਿੰਨ ਸੌ ਬੈਡਡ ਹੋਇਆ ਤੇ ਉਦੋਂ ਨਵੇਂ ਰੈਗੂਲਰ ਸਟਾਫ ਨਹੀਂ ਆਇਆ, ਉਦੋਂ ਦਾ ਹੀ ਇਹਨਾਂ ਨੂੰ ਭਰਤੀ ਕੀਤਾ ਹੋਇਆ, ਜਸਟ ਟੂ ਮੇਕ।
ਸਰ, ਹਲੇ ਵੀ ਦੋ ਸੌ ਪੋਸਟਾਂ ਖਾਲੀ ਨੇ ਹਲੇ ਵੀ ਸਰ।
ਅੱਛਾ, ਠੀਕ ਹੈ।
ਹਸਪਤਾਲ ਪਹੁੰਚੇ ਅੱਜ।
ਸਰ ਜੀ, ਅ, ਸਾਡੇ ਅ, ਰਿੰਕੂ ਜੀ ਬੈਠੇ ਹੈ ਔਰ ਕਾਂਗਰਸ ਪਾਰਟੀ ਦੇ ਲੱਕੀ ਜੀ ਹਰੀ, ਸਾਰੇ ਲੋਕ, ਡਾਬਰ ਸਾਹਿਬ। ਸਿਵਲ ਹਸਪੀਟਲ ਦੇ ਵਿੱਚ ਜਿਸ ਪ੍ਰਕਾਰ ਦੇ ਹਾਲਾਤ ਹੈ, ਔਰ ਉਹ ਵੀ ਮਹਾਨਗਰ ਲੁਧਿਆਣਾ ਦੇ, ਇੰਜ ਲੱਗਦਾ ਕਿ ਹੈਲਥ ਸਿਸਟਮ ਨਾਂ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਹੈ। ਮੈਂ ਗਿੱਦੜਬਾਹੇ ਦੇ ਆਏ ਹਾਲਾਤ ਤਾਂ ਮਹਿਸੂਸ ਕਰ ਸਕਦਾ ਹਾਂ, ਹਾਲਾਂਕਿ ਗਿੱਦੜਬਾਹਾ ਪੰਜਾਬ ਦਾ ਪਹਿਲੇ ਨੰਬਰ ਦਾ ਅਸੀਂ ਹਸਪਤਾਲ ਬਣਾਇਆ ਸੀ। ਅੱਜ ਉੱਥੇ ਕੋਈ ਡਾਕਟਰਸ ਨਹੀਂ ਹੈ, ਔਰ ਨਾ ਕੇਵਲ ਗਿੱਦੜਬਾਹਾ, ਸਾਰੇ ਪੰਜਾਬ ਦੇ ਹਸਪੀਟਲਸ ਦੇ ਹਾਲਾਤ ਹੈ। ਜੇ ਤੁਸੀਂ ਸੰਗਰੂਰ ਦੀ ਗੱਲ ਕਰ ਲਓ, ਜਿੱਥੋਂ ਦੇ ਮੁੱਖ ਮੰਤਰੀ ਸਾਹਿਬ ਹੈ, ਉੱਥੇ ਵੀ ਗਿਆਰਾਂ ਵਿੱਚੋਂ ਅੱਠ ਅੱਠ ਪੋਸਟਾਂ ਜਿਹੜੀਆਂ ਉਹ ਵੇਕੈਂਟ ਪਈਆਂ ਨੇ, ਔਰ ਲੋਕ ਆਉਂਦੇ ਨੇ ਵਿਚਾਰੇ, ਚਲੇ ਜਾਂਦੇ ਨੇ। ਪ੍ਰਾਈਵੇਟ ਸੈਕਟਰ, ਪ੍ਰਾਈਵੇਟ ਹਸਪੀਟਲਸ ਵਿਚਾਰੇ ਲੋਕ ਇਲਾਜ ਨਹੀਂ ਕਰਾ ਸਕਦੇ। ਰੋਜ਼ਾਨਾ ਮੇਰੇ ਪੰਜਾਬ ਦੇ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਹਾਲਾਤ ਇੰਨੇ ਮਾੜੇ ਨੇ, ਬਦ ਤੋਂ ਬਦਤਰ ਨੇ। ਸੋ ਪੰਜਾਬ ਸਰਕਾਰ ਦੇ ਕੰਨ ਤੇ ਇਸ ਗੱਲ ਦੀ ਕਿਸੇ ਪ੍ਰਕਾਰ ਦੀ ਕੋਈ ਜੂੰ ਨਹੀਂ ਸਰਕ ਰਹੀ। ਅੱਜ ਢਾਈ ਸਾਲ ਹੋ ਗਏ। ਬਹੁਤ ਵਾਰ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਕਿ ਹਸਪੀਟਲਸ ਦੇ ਵਿੱਚ ਡਾਕਟਰ ਨਹੀਂ ਹੈ, ਮਸ਼ੀਨਸ ਨਹੀਂ ਹੈ, ਕੋਈ ਹੋਰ ਇੰਤਜ਼ਾਮਾਤ ਨਹੀਂ ਹੈ। ਉਹ ਕਹਿੰਦੇ ਨਹੀਂ, ਸਾਨੂੰ ਛੇ ਮਹੀਨੇ ਦਾ ਟਾਈਮ ਦੇ ਦਿਓ। ਮੈਨੂੰ ਯਾਦ ਹੈ ਡਾਕਟਰ ਬਲਬੀਰ ਸਿੰਘ ਨੇ ਕਿਹਾ ਸੀ ਕਿ ਇੱਕ ਸਾਲ ਦਾ ਸਮਾਂ ਦਿਓ, ਤੁਸੀਂ ਪੰਜਾਬ ਦੇ ਹਸਪਤਾਲਾਂ ਨੂੰ ਫੇਰ ਗੱਲ ਕਰਿਓ। ਤੇ ਅੱਜ ਉਸ ਗੱਲ ਨੂੰ ਡੇਢ ਸਾਲ ਹੋ ਗਏ ਤੇ ਮੈਨੂੰ ਸ਼ਰਮ ਆਉਂਦੀ ਹੈ ਕਿ ਅੱਜ ਸਿਵਲ ਹਸਪੀਟਲ ਦੇ ਇਹ ਹਾਲਾਤ ਨੇ, ਉਹ ਵੀ ਮਹਾਨਗਰ ਦੇ, ਜਿੱਥੋਂ ਪੰਜ ਪੰਜ ਵਿਧਾਇਕ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਔਰ ਹੁਣ ਤੱਕ ਮਗਰਲੇ ਅੱਜ ਚੌਥਾ ਦਿਨ ਹੋ ਗਿਆ, ਪੰਜਵਾਂ, ਸਾਡੇ ਲੋਕ ਧਰਨੇ ਤੇ ਬੈਠੇ ਨੇ, ਲੇਕਿਨ ਕਿਸੇ ਐਮਐਲਏ ਨੇ ਕੋਈ ਇੰਨੀ ਉਹ ਇਨਸਾਨੀਅਤ ਨਹੀਂ ਦਿਖਾਈ ਕਿ ਅਸੀਂ ਆ ਕੇ ਇੱਥੇ ਉਹਨਾਂ ਦੀ ਪੁੱਛ ਪ੍ਰਤੀਤ ਕਰ ਲਈਏ। ਪੰਜ ਦਿਨ ਭੁੱਖ ਹੜਤਾਲ ਤੇ ਬਹਿਣਾ ਲੋਕਾਂ ਦੇ ਵਾਸਤੇ, ਮੈਂ ਸਮਝਦਾ ਕਿ ਮੈਂ ਲੱਕੀ ਹਰਾਂ ਨੂੰ, ਕਪੂਰ ਸਾਹਿਬ ਹਰਾਂ ਨੂੰ ਤੇ ਉਹਨਾਂ ਦੀ ਟੀਮ ਨੂੰ ਤੇ ਡਾਬਰ ਸਾਹਿਬ ਹਰਾਂ ਨੂੰ, ਉਹਨਾਂ ਦੀ ਸਮੁੱਚੀ ਕਾਂਗਰਸ ਪਾਰਟੀ ਨੂੰ, ਸਾਡੇ ਅਹੁਦੇਦਾਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਉਪਰਾਲਾ ਕੀਤਾ ਲੜਾਈ ਲੜਨ ਦਾ, ਔਰ ਅੱਜ ਕਮ ਸੇ ਕਮ ਹੋ ਸਕਦਾ ਹੈ ਕਿ ਗੁੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਕੋਈ ਨਾ ਕੋਈ ਖਬਰ ਜ਼ਰੂਰ ਪਹੁੰਚੇ। ਹੋ ਸਕਦਾ ਹੈ ਕਿ ਕੁੰਭਕਰਨ ਦੀ ਸੁੱਤੀ ਇਹ ਜਿਹੜੇ ਸਰਕਾਰ ਵਾਲੇ ਨੁਮਾਇੰਦੇ ਔਰ ਹੈਲਥ ਮਿਨਿਸਟਰ ਹੈ, ਉਹ ਜਾਗਣ ਤੇ ਕੋਈ ਨਾ ਕੋਈ ਕਾਰਵਾਈ ਹੋਵੇ। ਜਿਹੜੀਆਂ ਪਬਲਿਕ ਦੀਆਂ ਡਿਮਾਂਡਸ ਆ, ਬਿਲਕੁਲ ਜਾਇਜ਼ ਨੇ। ਮੈਂ ਸਮਝਦਾ ਕਿ ਉਹਨਾਂ ਦਾ ਭੁੱਖ ਹੜਤਾਲ ਤੇ ਬਹਿਣਾ ਬਿਲਕੁਲ ਜਾਇਜ਼ ਹੈ, ਔਰ ਪੰਜ ਦਿਨਾਂ ਦੇ ਉਹ ਭੁੱਖ ਹੜਤਾਲ ਤੇ ਬੈਠੇ ਨੇ।
ਲੇਕਿਨ ਜਿਸ ਪ੍ਰਕਾਰ ਦੇ ਹਾਲਾਤ ਨੇ ਹਸਪੀਟਲਸ ਦੇ, ਮੇਰਾ ਖਿਆਲ ਸੀਐਮਓ, ਐਸਐਮ ਜਿਹੜੇ ਹੈਗੇ ਮੈਡਮ ਜਾਂ ਸ- ਇੱਥੇ ਸਾਡੇ ਡਾਕਟਰਸ ਨੇ, ਉਹਨਾਂ ਦੇ ਵੀ ਹੱਥ ਖੜੇ ਨੇ। ਉਹਦਾ ਕਾਰਨ ਕੀ ਹੈ ਕਿ ਜਿਹੜੀਆਂ ਹਾਇਰ ਅਥਾਰਟੀਆਂ ਨੇ, ਮੈਨੂੰ ਯਾਦ ਹੈ ਡਾਕਟਰ ਬਲਬੀਰ ਜੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਪੰਜਾਬ ਦੀ ਵਿਧਾਨ ਸਭਾ 'ਚ, ਫਲੋਰ ਆਫ the house, ਕਿ ਮੈਨੂੰ ਇੱਕ ਸਾਲ ਦਾ ਸਮਾਂ ਦਿਓ, ਮੈਂ ਹਰ ਹਸਪੀਟਲ ਦੇ ਵਿੱਚ ਡਾਕਟਰਸ ਪੂਰੇ ਕਰ ਦਿਆਂਗਾ। ਡਾਕਟਰਸ ਤਾਂ ਕੀ ਪੂਰੇ ਹੋਣੇ, ਇੱਥੇ ਨਰਸਿਸ ਪੂਰੇ ਨਹੀਂ ਹੈ, ਇੱਥੇ ਬੈੱਡਸ ਪੂਰੇ ਨਹੀਂ ਹੈ, ਇੱਥੇ ਬੈੱਡ ਸ਼ੀਟਸ ਪੂਰੀਆਂ ਨਹੀਂ ਹੈ, ਇੱਥੇ ਪਾਣੀ ਵਾਲਾ, ਪੀਣ ਵਾਲਾ ਚੰਗਾ ਇੰਤਜ਼ਾਮਾਤ ਨਹੀਂ ਹੈ। ਤੁਸੀਂ ਜਗ੍ਹਾ ਜਗ੍ਹਾ ਮੁਹੱਲਾ ਕਲੀਨਿਕ ਖੋਲੀ ਜਾਂਦੇ ਹੋ। ਇੱਕ ਮੁਹੱਲਾ ਕਲੀਨਿਕ ਤੇ ਪੈਸੇ ਅਠਾਰਾਂ ਲੱਖ, ਬਾਈ ਲੱਖ, ਪੱਚੀ ਲੱਖ ਲਾ ਰਹੇ ਹੋ। ਇਹ ਤੋਂ ਬੈਟਰ ਹੈਗਾ ਕਿ ਤੁਸੀਂ ਸਿਵਲ ਹਸਪੀਟਲ ਤੇ ਪੈਸੇ ਲਾਓ, ਲੋਕ ਪੰਜ ਚਾਰ ਕਿਲੋਮੀਟਰ ਚੱਲ ਕੇ ਆ ਸਕਦੇ ਹੈ। ਸੋ ਇੱਥੇ ਮੇਰਾ ਖਿਆਲ ਇਹਨਾਂ ਕੋਲੇ ਪੈਸੇ ਨਹੀਂ ਹੋਣੇ ਬਿਲਕੁਲ ਵੀ, ਰੈਨੋਵੇਸ਼ਨ ਵਾਸਤੇ ਪੈਸੇ ਨਹੀਂ ਹੋਣੇ, ਸਾਫ਼ ਸਫਾਈ ਵਾਸਤੇ ਪੈਸੇ ਨਹੀਂ ਹੋਣੇ। ਪੈਂਹਠ ਸੌ ਰੁਪਏ ਤੇ ਮੁਲਾਜ਼ਮ ਕੰਮ ਕਰ ਰਹੇ ਆ। ਤੁਸੀਂ ਮੈਨੂੰ ਦੱਸੋ, ਆ ਬੰਦਾ ਪੰਤਾਲੀ ਸੌ ਤੇ ਪੈਂਹਠ ਸੌ ਤੇ ਤਨਖਾਹ ਤੇ ਇਹ ਇਹ ਕੰਮ ਕਰ ਰਹੇ, ਕਿੱਦਾਂ ਕਰੇਗੇ? ਡੀਸੀ ਰੇਟ ਤੋਂ ਵੀ ਘੱਟ ਹੈ, ਐਟਲੀਸਟ ਦਸ ਹਜ਼ਾਰ ਹੋਣਾ ਚਾਹੀਦਾ। ਸੋ ਰੋਜ਼ਾਨਾ ਕਹਤਾ ਕਿ ਵੀ ਪੱਕੇ ਕਰਤੇ ਬੰਦੇ, ਅਸੀਂ ਨੌਕਰੀਆਂ ਦੇ ਰਹੇ ਹਾਂ। ਇਹ ਜਿਹੜੇ ਲੋਕ ਲੱਗੇ, ਇਹਨਾਂ ਨੂੰ ਹੀ ਜ਼ਰਾ ਪੱਕੇ ਕਰ ਦਿਓ। ਨਹੀਂ ਪੱਕੇ ਕਰ ਸਕਦੇ ਤਾਂ ਕਮ ਸੇ ਕਮ ਇਹਨਾਂ ਦਾ ਘਰ ਦਾ ਗੁਜ਼ਾਰਾ ਹੋਣ ਲੱਗ ਪਏ। ਅਸੀਂ ਇਹ ਸਾਰੀਆਂ ਗੱਲਾਂ ਸਮਝਦੇ ਹਾਂ ਕਿ ਇਹ ਪੈਸੇ ਤੋਂ ਬਿਨਾ ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਹੋਣਾ, ਲੇਕਿਨ ਰੈਵਨਿਊ ਨੂੰ ਲੈ ਕੇ ਆਉਣਾ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸੇ ਕਰਕੇ ਤਾਂ ਅਸੀਂ ਰੌਲਾ ਪਾਉਣੇ ਹੈ ਕਿ ਛਿਆਹਠ ਹਜ਼ਾਰ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਹੋ ਗਿਆ, ਇੱਕ ਵੀ ਮੈਡੀਕਲ ਕਾਲਜ ਨਹੀਂ ਹਜੇ ਤੱਕ ਬਣ ਸਕਿਆ। ਗੱਲਾਂ ਬਾਤਾਂ ਨਾਲ ਬਹੁਤ ਕੁਝ ਹੋ ਗਿਆ, ਢਾਈ ਸਾਲ ਹੋ ਗਏ। ਸੋ ਅੱਜ ਲੁਧਿਆਣਾ ਦੇ ਮਹਾਨਗਰ ਚ ਅਗਰ ਮੈਡੀਕਲ ਕਾਲਜ ਨਹੀਂ ਹੈ, ਇਹ ਸਰਕਾਰਾਂ ਵਾਸਤੇ ਔਰ ਸਾਡੇ ਲੋਕਾਂ ਵਾਸਤੇ ਸ਼ਰਮ ਦੀ ਗੱਲ ਹੈ। ਸੌ ਪਰਸੈਂਟ, because ਉਹਨਾਂ ਨੂੰ ਲੱਗਦਾ ਨਹੀਂ ਕਿ ਅਸੀਂ ਗੁਹਾਰ ਕਿੱਥੇ ਜਾ ਕੇ ਲਾਈਏ। ਕੌਨਫੀਡੈਂਸ ਨਹੀਂ ਹੈ ਲੋਕਾਂ ਦਾ ਸਰਕਾਰ ਤੇ। ਨਾ ਕੇਵਲ ਪੁਲਿਸ, ਹਰ ਡਿਪਾਰਟਮੈਂਟ ਦੇ ਵਿੱਚ ਪ੍ਰੀ ਮੈਚੁਰ ਰਿਟਾਇਰਮੈਂਟਸ ਲੈ ਰਹੇ ਨੇ। ਤੁਸੀਂ ਦੇਖਿਆ ਤਾਂ ਸੀ, ਇੱਥੇ ਆਇਆ ਸੀ ਇੱਕ ਮਿਨਿਸਟਰ, ਉਹਨੇ ਡਾਕਟਰ ਜੰਗ ਬਹਾਦਰ ਨੂੰ ਕਹਿਤਾ ਕਿ ਲੇਟ। ਉਹ ਆਪਦੇ ਆਪ 'ਚ ਇਸ ਗੱਲ ਦਾ ਮਾਣ ਮਹਿਸੂਸ ਕਰ ਰਿਹਾ ਸੀ ਕਿ ਮੈਂ ਡਾਕਟਰ ਜੰਗ ਬਹਾਦਰ ਨੂੰ ਮੰਜੇ ਤੇ ਲਟਾਤਾ। ਉਹ ਭਲਿਆ ਮਾਨਸਾ, ਉਹ ਛੱਡ ਕੇ ਚਲਾ ਗਿਆ ਯੂਨੀਵਰਸਿਟੀ। ਉਹ ਹਜ਼ਾਰਾਂ ਲੋਕਾਂ ਦਾ ਇਲਾਜ ਕਰਦਾ ਸੀਗਾ ਔਰ ਮੈਨੂੰ ਲੱਗਦਾ ਹੈ ਕਿ ਮਨ ਦੇ ਵਿੱਚ ਦਇਆ ਭਾਵਨਾ ਸੀ, ਉਹ ਹੁਣ ਅ, ਆਪਦਾ ਕੰਮ ਕਰਨ ਲੱਗ ਪਏ ਹੈ। ਸੋ ਇਹੋ ਜਿਹੇ ਤਾਂ ਲੋਕ ਹੈ ਸਾਡੇ ਜਿਹੜੇ ਅੱਜ ਹੈਲਥ ਸਿਸਟਮ ਨੂੰ ਚਲਾ ਰਹੇ ਨੇ, ਸਰਕਾਰਾਂ ਚਲਾ ਰਹੇ ਨੇ। ਸੋ ਮੈਨੂੰ ਬੜੀ ਇਸ ਗੱਲ ਤੇ ਸ਼ਰਮ ਆਈ ਔਰ ਅਸੀਂ ਕੋਸ਼ਿਸ਼ ਕਰਾਂਗੇ। ਅ, ਮੈਨੂੰ ਸਟਾਫ ਦੇ ਲੋਕ ਚੰਗੇ ਲੱਗੇ, ਲੇਕਿਨ ਕੁਝ ਮਜਬੂਰੀਆਂ, ਇਹਨਾਂ ਦੇ ਹੱਥ ਬੰਨੇ ਆ, ਜਿਹੜੇ ਕੰਮ ਨਹੀਂ ਅ, ਕਿੱਦਾਂ ਸਰਕਾਰ ਤੋਂ ਬਿਨਾਂ ਨਹੀਂ ਕਰ ਸਕਦੇ। ਮੈਂ ਮੈਡਮ ਐਸਐਮਓ ਨੂੰ ਰਿਕੁਐਸਟ ਕੀਤੀ ਹੈ ਕਿ ਮੈਨੂੰ ਤੁਸੀਂ keep in touch with me, ਮੇਰੇ ਨਾਲ ਗੱਲਬਾਤ ਕਰਦੇ ਰਹੋ। ਮੈਂ ਸਰਕਾਰ ਦੇ ਲੈਵਲ ਤੇ ਤੇ ਆਪਣੇ ਲੈਵਲ ਤੇ ਜੋ ਹਸਪੀਟਲ ਨੂੰ ਦੇ ਸਕਦਾ, ਇਹ ਮੇਰੀ ਪ੍ਰਾਇਓਰਿਟੀ ਹੋਊਗੀ ਆਉਣ।